ਅੱਜ ਮੈਨੂੰ ਸਮੇਂ ਤੋਂ ਪਹਿਲਾਂ ਹੀ ਸਵੇਰੇ-ਸਵੇਰੇ ਬਾਹਰ ਜਾਣਾ ਪੈ ਗਿਆ। ਜਦੋਂ ਬਾਹਰ ਨਿਕਲਿਆ ਤਾਂ ਪਤਾ ਲੱਗਾ ਕਿ ਬਾਹਰ ਸਿਰਫ ਸਨਾਟਾ ਹੈ। ਇਸ ਸਨਾਟੇ ਨੂੰ ਮੈਂ ਅੰਦਰ ਤੱਕ ਮਹਿਸੂਸ ਕਰ ਸਕਦਾ ਸੀ। ਅੱਜ ਮੈਨੂੰ ਦੁਬਈ ਆਏ ਪੂਰੇ 2 ਸਾਲ ਹੋ ਚੁੱਕੇ ਹਨ। ਇਹ ਸਨਾਟਾ ਕੁਝ ਅਜੇਹਾ ਹੀ ਸੀ ਜਿਵੇਂ ਮੇਰੇ ਅੰਦਰ ਦੇ ਸੁਣਨੇ ਪਰ ਨੂੰ ਬਿਆਨ ਕਰ ਰਿਹਾ ਹੋਵੇ। ਮੈਂ ਹੋਰ ਕੁਝ ਸੋਚ ਪਾਉਂਦਾ ਕਿ ਉਸ ਤੋਂ ਪਹਿਲਾਂ ਮੇਰਾ ਫੋਨ ਵੱਜਣ ਲੱਗਿਆ। ਮੈਂ ਉਤਰਾੰਤ ਕਮਰੇ ਵੱਲ ਦੌੜਿਆ। ਵੇਖਿਆ ਤਾਂ ਦੋਸਤ ਦਾ ਫੋਨ ਸੀ। ਜੋ ਪਿਛਲੇ ਕਈ ਦਿਨਾਂ ਤੋਂ ਮੈਨੂੰ ਫੋਨ ਕਰ ਰਿਹਾ ਸੀ ਇਹ ਵੇਖ ਕੇ ਮੈਂ ਫੋਨ ਇਗਨੋਰ ਕੀਤਾ ਅਤੇ ਕੰਮ ਤੇ ਜਾਣ ਲਈ ਤਿਆਰੀ ਕਰਨ ਲੱਗ ਪਿਆ ਥੋੜੀ देर ਵਿੱਚ ਮੈਂ ਤਿਆਰ ਹੋ ਕੇ ਆਪਣੇ ਕੰਮ ਤੇ ਚੱਲ ਗਿਆ ਅੱਜ ਸੂਰਜ ਦੀ ਤਪਸ਼ ਆਮ ਦਿਨਾਂ ਨਾਲੋਂ ਵੱਧ ਸੀ ਪਰ ਠੰਡਾ ਹੋਣ ਕਰਕੇ ਜ਼ਿਆਦਾ ਅਹਿਸਾਸ ਨਹੀਂ ਹੋਇਆ ਪਰ ਜਿਵੇਂ-ਜਿਵੇਂ ਕੰਮ ਕਰਦਾ ਗਿਆ ਗਰਮੀ ਦੀ ਤੀਬਰਤਾ ਵੱਧ ਗਈ ਮੈਨੂੰ ਲੱਗਾ ਜੇ ਮੈਂ ਹੁਣੇ ਇੱਥੋਂ ਨਾ ਗਿਆ ਤਾਂ ਮਰ ਜਾਵਾਂਗਾ ਪਰ ਕੰਮ ਛੱਡ ਕੇ ਜਾ ਵੀ ਨਹੀਂ ਸਕਦਾ ਸੀ ਅਸਲੀ ਦੁਕਾਨ ਤੋਂ ਪਾਣੀ ਦੀ ਬੋਤਲ ਲੈ ਕੇ ਪੀਣ ਲੱਗਾ। ਕਾਫੀ ਦੇਰ ਬਾਅਦ ਜਦੋਂ ਹੌਲੀ-ਹੌਲੀ ਤਬੀਅਤ ਠੀਕ ਹੋਈ ਤਾਂ ਵਾਪਸ ਝਾੜੂ ਫੜ ਕੇ ਸਫਾਈ ਕਰਨ ਲੱਗ ਪਿਆ। ਅਜੇ ਥੋੜੀ ਦੇਰ ਹੀ ਹੋਈ ਸੀ ਸਫਾਈ ਕਰਦੇ ਹੋਏ ਕਿ ਇੱਕ ਔਰਤ ਦੌੜਦੀ ਹੋਈ ਆਈ ਅਤੇ ਮੇਰੇ ਕੋਲ ਆ ਕੇ ਕਹਿਣ ਲੱਗੀ, "ਹੈਲਪ ਪਲੀਜ਼ ਹੈਲਪ।" ਮੈਂ ਸਮਝ ਨਾ ਸਕਿਆ ਕਿ ਉਹ ਮਦਦ ਕਿਉਂ ਮੰਗ ਰਹੀ ਸੀ, ਜਦੋਂ ਕਿ ਉਸ ਦੇ ਪਿੱਛੇ ਤਾਂ ਕੋਈ ਸੀ ਹੀ ਨਹੀਂ। ਖੈਰ, ਮੈਂ ਉਸ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਕੰਮ ਵਿੱਚ ਲੱਗਾ ਰਿਹਾ। ਤਾਂ ਉਦੋਂ ਹੀ ਉਹ ਔਰਤ ਕਿਸੇ ਥਾਂ ਦਾ ਨਾਂ ਲੈਂਦੀ ਹੋਈ ਕਹਿਣ ਲੱਗੀ ਡੂ ਨਾਟ ਗੋ देयर ਉੱਥੇ ਨਾ ਜਾਣਾ ਇਹ ਸੁਣ ਕੇ ਵੀ ਮੈਂ ਗੱਲ ਅਣਸੁਣੀ ਕਰ ਦਿੱਤੀ ਅਤੇ ਇਹ ਦਿਖਾਉਣ ਲੱਗਾ ਕਿ ਮੈਂ ਆਪਣੇ ਕੰਮ ਵਿੱਚ ਬਹੁਤ ਰੁੱਝਿਆ ਹੋਇਆ ਹਾਂ ਇਹ ਵੇਖ ਕੇ ਉਹ ਔਰਤ ਮੇਰੇ ਕੋਲੋਂ ਹੋ ਕੇ ਅੱਗੇ ਨਿਕਲ ਗਈ ਉਸ ਦੀ ਜਾਣ ਤੋਂ ਬਾਅਦ ਮੈਂ ਆਪਣੇ ਆਪ ਨਾਲ ਬੁੜਬੁੜਾਉਣ ਲੱਗ ਪਿਆ ਕਿ ਆਖਿਰ ਉਹ ਥਾਂ ਵਿੱਚ ਅਜਿਹਾ ਕੀ ਸੀ ਜਿੱਥੋਂ ਉਹ ਔਰਤ ਐਨੀ ਡਰੀ ਹੋਈ ਆਈ ਸੀ ਮੈਨੂੰ ਉਤਸੁਕਤਾ ਹੋਈ ਅਤੇ ਉੱਥੇ ਜਾਣਾ ਵੀ ਚਾਇਆ ਪਰ ਮੇਰੇ ਕੋਲ ਸਮਾਂ ਨਹੀਂ ਸੀ ਕੋਸ ਦੇਰ ਬਾਅਦ ਜਦੋਂ ਮੈਂ ਆਪਣਾ ਕੰਮ ਮੁਕਾ ਲਿਆ ਤਾਂ ਉਧਰ ਦੀਆਂ ਗਲੀਆਂ ਵਿੱਚ ਘੁੰਮਣ ਲੱਗ ਪਿਆ ਤਾਂ ਉਦੋਂ ਤੱਕ ਠੰਡ ਵੱਧ ਚੁੱਕੀ ਸੀ ਅਤੇ ਮੇਰੇ ਕੋਲ ਕੋਈ ਅਜਿਹੀ ਚੀਜ਼ ਨਹੀਂ ਸੀ ਜੋ ਉੱਪਰ ਲੈ ਸਕਾਂ ਇਸ ਲਈ ਘਰ ਵੱਲ ਵਾਪਸ ਮੁੜ ਪਿਆ ਅਚਾਨਕ ਇੱਕ ਨੌਜਵਾਨ ਮੇਰੇ ਕੋਲ ਆਇਆ ਅਤੇ ਆਪਣੀ ਜੈਕਟ ਉਤਾਰ ਕੇ ਮੇਰੇ ਉੱਤੇ ਪਾ ਦਿੱਤੀ ਤੇ ਚਲਾ ਗਿਆ ਮੈਂ ਇਹ ਗੱਲ ਇੱਥੇ ਆ ਕੇ ਬਹੁਤ ਨੋਟ ਕੀਤੀ ਸੀ ਕਿ ਇੱਥੇ ਦੋ ਤਰ੍ਹਾਂ ਦੇ ਲੋਕ ਹੁੰਦੇ ਹਨ ਇੱਕ ਜਿਹੜੇ ਦਿਆਲੂ ਹੁੰਦੇ ਹਨ ਅਤੇ ਦੂਜੇ ਜਿਹੜੇ ਸਿਰਫ ਆਪਣੇ ਕੰਮ ਨਾਲ ਕੰਮ ਰੱਖਦੇ ਹਨ। ਵੈਸੀ ਵੀ ਇੱਥੋਂ ਦੇ ਕਾਨੂੰਨ ਸਾਡੇ ਦੇਸ਼ ਨਾਲੋਂ ਕਾਫੀ ਵੱਖਰੇ ਅਤੇ ਸਖਤ ਹਨ। ਮੈਂ ਆਪਣੇ ਆਪ ਨਾਲ ਗੱਲਾਂ ਕਰਦਿਆਂ ਜਾ ਰਿਹਾ ਸੀ ਕਿ ਇੱਕ ਆਦਮੀ ਨਾਲ ਟਕਰਾ ਗਿਆ। ਉਸ ਆਦਮੀ ਨੇ ਆਪਣਾ ਚਿਹਰਾ ਪੂਰਾ ਕਵਰ ਕਰ ਰੱਖਿਆ ਸੀ। ਇੱਕ ਪਲ ਵਾਸਤੇ ਮੈਂ ਰੁਕ ਗਿਆ ਕਿਉਂਕਿ ਉਹ ਮੈਨੂੰ ਕੁਝ ਆਪਣਾ ਜਿਹਾ ਲੱਗ ਰਿਹਾ ਸੀ। ਪਰ ਮੈਂ ਉਸ ਦਾ ਮੂੰਹ ਦਾ ਪਰਦਾ ਨਹੀਂ ਹਟਾ ਸਕਦਾ ਸੀ ਕਿਉਂਕਿ ਇੱਥੇ ਅਜਿਹਾ ਕੁਝ ਵੀ ਮਨਜ਼ੂਰ ਨਹੀਂ। ਮੈਨੂੰ ਵੇਖਦੇ ਹੀ ਉਹ ਆਦਮੀ ਉੱਥੋਂ ਚਲਾ ਗਿਆ। ਮੈਂ ਖामोशी ਨਾਲ ਸਭ ਕੁਝ ਵੇਖ ਰਿਹਾ ਸੀ ਅੱਗੇ ਵਧਿਆ ਮੇਰੀ ਨਜ਼ਰ ਜ਼ਮੀਨ ਉੱਤੇ ਪਈ ਉੱਥੇ ਇੱਕ ਪਰਚੀ ਪਈ ਹੋਈ ਸੀ ਮੈਂ ਵੇਖ ਕੇ ਹੈਰਾਨ ਹੋਇਆ ਕਿ ਇਹ ਲੱਗਦਾ ਹੈ ਕਿ ਉਹ ਮੁੰਡਾ ਸੁੱਟ ਗਿਆ ਸੀ ਜੀ ਅਜਿਹਾ ਹੈ ਤਾਂ ਉਹ ਇੱਥੇ ਪਰਚੀ ਸੁੱਟ ਕੇ ਕਿਉਂ ਗਿਆ ਇੱਕ ਵਾਰੀ ਤਾਂ ਲੱਗਾ ਕਿ ਇਹ ਪਰਚੀ ਉਸਦੇ ਹੱਥੋਂ ਬੇਧਿਆਨੀ ਵਿੱਚ ਡਿੱਗ ਗਈ ਹੋਵੇਗੀ ਇਸ ਲਈ ਮੈਂ ਤੁਰੰਤ ਉਸਦੇ ਪਿੱਛੇ ਦੌੜ ਪਿਆ ਕਿ ਇਹ ਪਰਚੀ ਵਾਪਸ ਦੇ ਸਕਾਂ ਪਰ ਉਹ ਉੱਥੇ ਸੀ ਹੀ ਨਹੀਂ ਐਨ ਜ਼ਾਇਬ ਹੋ ਗਿਆ ਜਿਵੇਂ ਕਦੇ ਆਇਆ ਹੀ ਨਾ ਹੋਵੇ ਕਾਫੀ ਧੇਰ ਮੈਂ ਉਸ ਨੂੰ ਲੱਭਦਾ ਰਿਹਾ ਪਰ ਉਹ ਨਹੀਂ ਮਿਲਿਆ ਇਸ ਲਈ ਚੁੱਪਚਾਪ ਘਰ ਵੱਲ ਵਾਪਸ ਚੱਲ ਪਿਆ ਪਰਚੀ ਮੇਰੀ ਜੇਬ ਵਿੱਚ ਹੀ ਰਹਿ ਗਈ ਜਦੋਂ ਘਰ ਪਹੁੰਚਿਆ ਤਾਂ ਮੇਰੇ ਦਿਮਾਗ ਚੋਂ ਇਹ ਗੱਲ ਨਿਕਲ ਗਈ ਇਸ ਕਰਕੇ ਮੈਂ ਉਹ ਪਰਚੀ ਖੋਲ ਕੇ ਪੜ ਨਹੀਂ ਸਕਿਆ ਅਗਲਾ ਦਿਨ ਵੀ ਪਹਿਲਾਂ ਵਾਂਗ ਬੇहद ਵਿਅਸਤ ਰਹਾ ਸਵੇਰੇ ਸੜਕਾਂ ਦੀ ਸਫਾਈ ਕਰਦਾ ਅਤੇ ਰਾਤ ਨੂੰ ਕੋਈ ਨੌਕਰੀ ਲੱਭਣ ਦੀ ਕੋਸ਼ਿਸ਼ ਕਰਦਾ ਮੈਂ ਚਾਹੁੰਦਾ ਸੀ ਕਿ ਐਨੀ ਮਿਹਨਤ ਕਰਾਂ ਕਿ ਦੌਲਤਮੰਦ ਬਣ ਜਾਵਾਂ ਪਰ ਦੁਬਈ ਵਿੱਚ ਨੌਕਰੀ ਲੱਭਣੀ ਬਹੁਤ ਮੁਸ਼ਕਲ ਹੈ ਸਵੇਰੇ ਕੰਮ ਤੋਂ ਫ੍ਰੀ ਹੋ ਕੇ ਨੌਕਰੀ ਦੀ ਲੋੜ ਲਈ ਬਾਹਰ ਨਿਕਲਿਆ ਕਾਫੀ ਦੇਰ ਤੱਕ ਦੌੜ ਭੱਜ ਕਰਨ ਤੋਂ ਬਾਅਦ ਇੱਕ ਦੁਕਾਨ ਵਾਲੇ ਨੇ ਮੈਨੂੰ ਸ਼ਾਪਕੀਪਰ ਵਜੋਂ ਰੱਖਣਾ ਚਾਹਿਆ ਪਰ ਮੈਂ ਇਹ ਕੰਮ ਨਹੀਂ ਕਰਨਾ ਸੀ ਇਸ ਲਈ ਉਸਨੇ ਮੈਨੂੰ ਆਪਣੇ ਘਰ ਦੇ ਡਰਾਈਵਰ ਦੀ ਨੌਕਰੀ ਦੀ ਗੱਲ ਕੀਤੀ ਜਿਸ ਬਾਰੇ ਮੈਂ ਉਸਨੂੰ ਖੁੱਲ ਕੇ ਕਿਹਾ ਕਿ ਸੋਚ ਕੇ ਦੱਸਾਂਗਾ ਮੈਨੂੰ ਲੱਗ ਰਿਹਾ ਸੀ ਕਿ ਕੀ ਮੈਂ ਸਾਰਾ ਦਿਨ ਸੜਕਾਂ ਉੱਤੇ ਹੀ ਰੁਲਦਾ ਰਹਿਣਾ ਹੈ ਪਹਿਲਾਂ ਸਫਾਈ ਲਈ ਅਤੇ ਹੁਣ ਡਰਾਈਵਿੰਗ ਲਈ ਪਰ ਫਿਰ ਵੀ ਕਰਨਾ ਤਾਂ ਸੀ ਇਸ ਲਈ ਥੋੜੀ ਸੋਚ ਵਿਚਾਰ ਕਰਕੇ ਮੈਂ ਹਾਂ ਕਰ ਦਿੱਤੀ ਜਦੋਂ ਰਾਤ ਨੂੰ ਘਰ ਵਾਪਸ ਆਇਆ ਤਾਂ ਆਰਾਮ ਨਾਲ ਬੈਠ ਗਿਆ ਕਿਉਂਕਿ ਖਾਣ ਨੂੰ ਕੁਝ ਵੀ ਨਹੀਂ ਸੀ ਤੇ ਭੁੱਖ ਵੀ ਨਹੀਂ ਸੀ ਸੋਚਾ ਕਿ ਕੱਪੜੇ ਧੋ ਲੈਂਦਾ ਹਾਂ ਕੱਪੜੇ ਇਕੱਠੇ ਕਰੇ ਪਰ ਜਿਵੇਂ ਹੀ ਕੱਲ ਦੀ ਜੈਕਟ ਵਿੱਚ ਹੱਥ ਪਾਇਆ ਤਾਂ ਉਹ ਪਰਚੀ ਬਾਹਰ ਆ ਗਈ ਇਹ ਵੇਖ ਕੇ ਮੈਂ ਸੋਚ ਵਿੱਚ ਪੈ ਗਿਆ ਕਿ ਇਹ ਪਰਚੀ ਕਦੋਂ ਤੇ ਕਿਵੇਂ ਮੇਰੀ ਜੇਬ ਵਿੱਚ ਆਈ کافی ਸੋਚਣ ਤੋਂ ਬਾਅਦ ਯਾਦ ਆਇਆ ਕਿ ਇਹ ਤਾਂ ਉਹੀ ਪਰਚੀ ਸੀ ਜੋ ਉਹ ਆਦਮੀ ਮੈਨੂੰ ਜਾਣ ਬੁਝ ਕੇ ਟਕਰਾ ਕੇ ਸੁੱਟ ਗਿਆ ਸੀ ਮੈਨੂੰ ਬਹੁਤ ਉਤਸੁਕਤਾ ਹੋਈ ਕਿ ਵੇਖਾਂ ਕਿ ਇਸ ਵਿੱਚ ਕੀ ਹੈ ਕੁਝ ਦੇਰ ਦੇ ਅੰਦਰ ਹੀ ਮੈਂ ਉਹ ਪਰਚੀ ਖੋਲ ਲਈ ਅਤੇ ਧਿਆਨ ਨਾਲ ਪੜਨ ਲੱਗ ਪਿਆ ਉਸ ਪਰਚੀ ਤੇ ਲਿਖਿਆ ਸੀ ਜੇ ਤੂੰ ਦੌਲਤਮੰਦ ਹੋਣਾ ਚਾਹੁੰਦਾ ਹੈ ਤਾਂ ਇਸ ਪਤੇ ਤੇ ਆ ਜਾ ਪਹਿਲਾਂ ਤਾਂ ਮੇਰਾ ਦਿਲ ਡਰ ਗਿਆ ਅਣਜਾਣੇ ਸ਼ਹਿਰ ਵਿੱਚ ਕਿਸੇ ਵੀ ਥਾਂ ਤੇ ਕਿਵੇਂ ਚਲਾ ਜਾਵਾਂ ਹਾਲਾਂਕਿ ਮੈਂ ਉਸ ਥਾਂ ਬਾਰੇ ਕੁਝ ਵੀ ਨਹੀਂ ਜਾਣਦਾ ਸੀ ਇਸ ਲਈ ਮੈਂ ਸੋਚਿਆ ਕਿ ਪਹਿਲਾਂ ਕੁਝ ਦਿਨ ਇਹ ਥਾਂ ਲੱਭਾਂਗਾ ਪਤਾ ਕਰਾਂਗਾ ਕਿ ਇਹ ਥਾਂ ਕਿਹੋ ਜਿਹੀ ਹੈ ਫਿਰ ਹੀ ਉੱਥੇ ਜਾਵਾਂਗਾ ਕਿਉਂਕਿ ਇਹ ਵੀ ਹੋ ਸਕਦਾ ਹੈ ਕਿ ਕੋਈ ਮੈਨੂੰ ਫਸਾਰਿਆ ਹੋਵੇ ਦੁਬਈ ਵਿੱਚ ਅਜਿਹੇ ਕੰਮ ਆਸਾਨੀ ਨਾਲ ਹੋ ਜਾਂਦੇ ਹਨ ਇਸ ਲਈ ਸਾਵਧਾਨ ਰਹਿਣਾ ਬਹੁਤ ਜ਼ਰੂਰੀ ਸੀ ਇਸ ਕਰਕੇ ਮੈਂ ਵੀ ਸਾਵਧਾਨੀ ਨਾਲ ਕੰਮ ਲੈਣ ਦਾ ਫੈਸਲਾ ਲਿਆ ਅਤੇ ਮੋੜ ਆਪਣੇ ਕੰਮ ਵਿੱਚ ਲੱਗ ਗਿਆ ਅਗਲੀ ਸਵੇਰ ਮੈਂ ਆਪਣੇ ਟਾਈਮ ਤੇ ਘਰ ਤੋਂ ਨਿਕਲ ਗਿਆ ਸੀ ਅਤੇ ਸਫਾਈ ਕਰਨ ਲੱਗ ਪਿਆ ਪਰ ਹੁਣ ਮੈਂ ਇਸ ਜ਼ਿੰਦਗੀ ਤੋਂ ਤੰਗ ਆ ਗਿਆ ਸੀ ਮੈਂ ਵੀ ਹੋਰ ਆਮ ਲੋਕਾਂ ਵਾਂਗ ਆਜ਼ਾਦੀ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ ਸੀ ਮੈਂ ठान ਲਿਆ ਸੀ ਕਿ ਜਲਦੀ ਇਹ ਸਾਰੇ ਕੰਮ ਛੱਡ ਦਿਆਂਗਾ ਅਤੇ ਉਸ ਪਤੇ ਤੇ ਜਾ ਕੇ ਦੌਲਤਮੰਦ ਬਣ ਜਾਵਾਂਗਾ ਅਜਿਵੇਂ ਇਹੀ ਸੋਚ ਹੀ ਰਿਹਾ ਸੀ ਕਿ ਅੱਜ ਫਿਰ ਉਹ ਔਰਤ ਦੌੜਦੀ ਹੋਈ ਆਈ ਤੇ ਆ ਕੇ ਮੈਨੂੰ ਆਖਣ ਲੱਗੀ ਪਲੀਜ਼ ਵੀਰੇ ਮੇਰੀ ਮਦਦ ਕਰੋ ਮੈਂ ਉਸ ਨੂੰ ਵੇਖ ਕੇ ਮਦਦ ਕਰਨ ਵਾਸਤੇ ਅੱਗੇ ਵਧਿਆ ਪਰ ਤੁਰੰਤ ਯਾਦ ਆ ਗਿਆ ਕਿ ਇਹ ਤਾਂ ਉਹੀ ਥਾਂ ਹੈ ਜਿੱਥੇ ਕੱਲ ਵੀ ਇੱਕ ਔਰਤ ਮਦਦ ਦੀ ਗੁਹਾਰ ਲਾ ਰਹੀ ਸੀ ਇਹ ਸੋਚ ਕੇ ਮੈਂ ਉਸ ਔਰਤ ਦੇ ਕੋਲ ਗਿਆ ਅਤੇ ਉਸੇ ਪਾਸੇ ਵੱਲ ਵੇਖਣ ਲੱਗ ਪਿਆ ਜਿੱਧਰ ਉਹ ਔਰਤ ਵੇਖ ਰਹੀ ਸੀ ਜਿਵੇਂ ਹੀ ਮੇਰੀ ਨਜ਼ਰ ਉੱਥੇ ਪਈ ਤਾਂ ਵੇਖਿਆ ਕਿ ਇੱਕ ਰੁੱਖ ਹੈ ਜਿਸ ਵੱਲ ਉਹ ਔਰਤ ਨਜ਼ਰ ਗੱਡ ਕੇ ਖੜੀ ਹੋਈ ਸੀ ਪਰ ਉੱਥੇ ਤਾਂ ਕੋਈ ਨਹੀਂ ਸੀ ਫਿਰ ਉਹ ਔਰਤ ਅਜਿਹਾ ਕਿਉਂ ਕਰ ਰਹੀ ਸੀ ਮੈਨੂੰ ਲੱਗਾ ਜੇ ਮੈਂ ਇੰਜ ਹੀ ਰੋਜ਼ ਇਨ੍ਹਾਂ ਸੜਕਾਂ ਤੇ ਘੁੰਮਦਾ ਰਿਹਾ ਤਾਂ ਇਹ ਰੋਜ਼ ਆਉਣ ਵਾਲੀ ਔਰਤ ਇੱਕ ਦਿਨ ਮੈਨੂੰ ਡਰਾ ਡਰਾ ਕੇ ਹੀ ਮਾਰ ਦੇਵੇਗੀ। ਖੈਰ ਮੈਂ ਚੁੱਪਚਾਪ ਮੋੜ ਤੋਂ ਆਪਣਾ ਕੰਮ ਕਰਨ ਲੱਗ ਪਿਆ ਅਤੇ ਉਹ ਔਰਤ ਉੱਥੋਂ ਦੌੜ ਗਈ। ਉਸ ਔਰਤ ਦੇ ਜਾਂਦੇ ਹੀ ਮੈਂ ਉਸ ਰੌਖ ਵੱਲ ਵੇਖਣ ਲੱਗਾ ਜਿੱਥੇ ਕਿਸੇ ਪੰਛੀ ਤੱਕ ਦਾ ਨਾਮੋ ਨਿਸ਼ਾਨ ਨਹੀਂ ਸੀ। ਉਹ ਸੜਕ ਵੀ ਬਿਲਕੁਲ ਸੁੰਨੀ ਪਈ ਹੋਈ ਸੀ ਕਿਉਂਕਿ ਸਵੇਰ ਦਾ ਸਮਾਂ ਸੀ। ਫਿਰ ਇਹ ਔਰਤ ਰੋਜ਼ ਆ ਕੇ ਮੈਨੂੰ ਡਰਾ ਦਿੰਦੀ ਸੀ। ਇਸ ਕਰਕੇ ਮੈਂ ਉਸ ਪਾਸੇ ਦੀ ਸਫਾਈ ਛੱਡ ਕੇ ਦੂਜੇ ਪਾਸੇ ਝਾੜੂ ਲਾਉਣ ਲੱਗ ਪਿਆ ਲਗਭਗ ਸਵੇਰੇ 11 ਵਜੇ ਦੇ ਕਰੀਬ ਜਦੋਂ ਮੇਰਾ ਕੰਮ ਮੁਕੰਮਲ ਹੋਇਆ ਤਾਂ ਮੈਂ ਉਸ ਸਾਹਬ ਦੇ ਕੋਲ ਗਿਆ ਜਿਨ੍ਹਾਂ ਨੇ ਮੈਨੂੰ ਡਰਾਈਵਿੰਗ ਦੀ ਨੌਕਰੀ ਦਿੱਤੀ ਸੀ ਮੈਨੂੰ ਇਹ ਨੌਕਰੀ ਮਿਲ ਗਈ ਮੈਨੂੰ ਲੱਗਿਆ ਇਹ ਸਾਹਬ ਇੱਥੇ ਕਾਫੀ ਸਮੇਂ ਤੋਂ ਰਹਿ ਰਹੇ ਹੋਣਗੇ ਤਾਂ ਕਿਉਂ ਨਾ ਉਹਨਾਂ ਕੋਲੋਂ ਇਸ ਪਤੇ ਬਾਰੇ ਪੁੱਛ ਲਵਾਂ ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹ ਆਖਣ ਲੱਗੇ ਉਹ ਤਾਂ ਬਹੁਤ ਹੀ ਖਤਰਨਾਕ ਜਗ੍ਹਾ ਹੈ ਤੂੰ ਉੱਥੇ ਨਾ ਜਾਣਾ ਜੇ ਤੂੰ ਉੱਥੇ ਚਲਾ ਗਿਆ ਤਾਂ ਸਮਝ ਲੈਣਾ ਕਿ ਵਾਪਸ ਆਉਣਾ ਅਸੰਭਵ ਹੋ ਜਾਵੇਗਾ। ਇਹ ਸੁਣ ਕੇ ਮੈਂ ਹੋਰ ਵੀ ਡਰ ਗਿਆ। ਸੋਚਿਆ ਵਧੀਆ ਹੋਇਆ ਕਿ ਪਹਿਲਾਂ ਹੀ ਪੁੱਛ ਲਿਆ ਨਹੀਂ ਤਾਂ ਜੇ ਬਿਨਾਂ ਪੁੱਛੇ ਸਿੱਧਾ ਚਲਾ ਜਾਂਦਾ ਤਾਂ ਮੇਰੇ ਘਰ ਵਾਲਿਆਂ ਦਾ ਕੀ ਹੁੰਦਾ? ਇਹ ਸੋਚ ਕੇ ਹੀ ਮੇਰੀ ਰੂਹ ਕੰਬ ਗਈ। ਪਰ ਫਿਰ ਇੱਕ ਪਲ ਲਈ ਲੱਗਿਆ ਕਿ ਕਿਤੇ ਸਾਹਿਬ ਝੂਠ ਤਾਂ ਨਹੀਂ ਬੋਲ ਰਹੇ। ਇਸ ਕਰਕੇ ਸੋਚਿਆ ਕਿ ਕਿਸੇ ਦਿਨ ਛੁੱਟੀ ਲੈ ਕੇ ਜਾਵਾਂਗਾ ਅਤੇ ਖੁਦ ਦੇਖਾਂਗਾ ਕਿ ਆਖਿਰ ਉੱਥੇ ਹੈ ਕੀ। ਫਿਰ ਦਿਨ ਲੰਘਦਾ ਗਿਆ ਅਤੇ ਮੈਂ ਆਪਣੇ ਕੰਮ ਵਿੱਚ ਲੱਗਾ ਰਿਹਾ। ਰਾਤ ਨੂੰ ਜਦੋਂ ਮੈਂ ਪੈਦਲ ਘਰ ਵਾਪਸ ਆ ਰਿਹਾ ਸੀ ਤਾਂ ਉਹੀ ਮੁੰਡਾ ਜਿਸ ਦਾ ਚਿਹਰਾ ਕੱਲ ਟਕਿਆ ਹੋਇਆ ਸੀ ਫਿਰ ਤੋਂ ਦੇਖਣ ਨੂੰ ਮਿਲਿਆ। ਮੈਂ ਉਸ ਦੇ ਪਿੱਛੇ ਬਹੁਤ ਭੱਜਿਆ ਪਰ ਉਹ ਮੈਨੂੰ ਚੱਕਰ ਦੇ ਕੇ ਉੱਥੋਂ ਗਾਇਬ ਹੋ ਗਿਆ। ਇਹ ਦੇਖ ਕੇ ਮੈਂ ਹੈਰਾਨ ਹੋ ਗਿਆ ਕਿ ਇਹ ਸਾਰਾ ਕੁਝ ਆਖਰ ਹੋ ਕੀ ਰਿਹਾ ਹੈ? ਕੌਣ ਹੈ ਇਹ ਅਤੇ ਇਹ ਸਾਰਾ ਕੁਝ ਕਰ ਕਿਉਂ ਰਿਹਾ ਹੈ? ਤਾਂ ਉਦੋਂ ਹੀ ਇੱਕ ਬੁੱਢਾ ਆਦਮੀ ਮੇਰੇ ਕੋਲ ਲੰਘਦਿਆਂ ਕਹਿਣ ਲੱਗਾ, "ਉਹ ਤਾਂ ਜਾ ਚੁੱਕਾ ਹੈ।" ਮੈਂ ਹੈਰਾਨ ਹੋ ਗਿਆ। ਕੀ ਕੀ ਇਹ ਵੀ ਉਸ ਨੂੰ ਜਾਣਦੇ ਹਨ ਮੈਂ ਪੁੱਛਿਆ ਕੀ ਤੁਸੀਂ ਉਹਨੂੰ ਜਾਣਦੇ ਹੋ ਉਹ ਸਿਰ ਹਿਲਾ ਕੇ ਨਾ ਕਰਨ ਲੱਗੇ ਮੈਂ ਅਗਲਾ ਸਵਾਲ ਕੀਤਾ ਅਤੇ ਉਹ ਪਰਚੀ ਸਾਹਮਣੇ ਕਰਦਿਆਂ ਪੁੱਛਿਆ ਕੀ ਤੁਸੀਂ ਇਹ ਐਡਰੈਸ ਜਾਣਦੇ ਹੋ ਉਹ ਮੇਰੇ ਵੱਲ ਧਿਆਨ ਨਾਲ ਵੇਖਣ ਲੱਗਿਆ ਅਤੇ ਉਸਨੇ ਕਿਹਾ ਹਾਂ ਜਾਣਦਾ ਹਾਂ ਪਰ ਤੂੰ ਉੱਥੇ ਨਾ ਜਾਣਾ ਜੇ ਤੂੰ ਉੱਥੇ ਗਿਆ ਤਾਂ ਵਾਪਸ ਨਹੀਂ ਆ ਸਕੇਗਾ ਇਹ ਸੁਣ ਕੇ ਮੈਂ ਚਿੰਤਾ ਵਿੱਚ ਪੈ ਗਿਆ ਕਿ ਆਖਿਰ ਸਾਰੇ ਇੰਜ ਕਿਉਂ ਕਹਿ ਰਹੇ ਹਨ ਇਹ ਸੋਚਦੇ ਸੋਚਦੇ ਪੂਰਾ ਰਸਤਾ ਲੰਘ ਗਿਆ ਪਰ ਮਾਮਲਾ ਸਮਝ ਨਹੀਂ ਆਇਆ ਕੌਣ ਸੀ ਉਹ ਔਰਤ ਕੌਣ ਸੀ ਉਹ ਮੁੰਡਾ ਅਤੇ ਇਹ ਪਰਚੀ ਯਕੀਨਨ ਇਨਾਂ ਸਾਰੀਆਂ ਚੀਜ਼ਾਂ ਵਿੱਚ ਕੋਈ ਨਾ ਕੋਈ ਸਬੰਧ ਤਾਂ ਹੈ ਪਰ ਇਹ ਸਬੰਧ ਮੈਂ ਸਮਝ ਨਹੀਂ ਸਕਿਆ ਮੈਂ ਇਹ ਸਭ ਨਜ਼ਰਅੰਦਾਜ਼ ਕਰਕੇ ਆਪਣੇ ਰੋਜ਼ਾਨਾ ਦੇ ਰੁਟੀਨ ਵੱਲ ਧਿਆਨ ਦੇਣ ਲੱਗ ਪਿਆ ਹੁਣ ਮੇਰੀ ਰੋਜ਼ ਦੀ ਰੁਟੀਨ ਇਹ ਬਣ ਗਈ ਸੀ ਕਿ ਸਵੇਰੇ ਸੜਕਾਂ ਦੀ ਸਫਾਈ ਅਤੇ ਸ਼ਾਮ ਨੂੰ ਡਰਾਈਵਿੰਗ ਪਰ ਇੱਕ ਚੀਜ਼ ਜੋ ਰੋਜ਼ ਵਾਪਰਨ ਲੱਗੀ ਸੀ ਉਹ ਸੀ ਉਹੀ ਰੁੱਕ ਦੇ ਪਿੱਛੇ ਕੁੜੀਆਂ ਆਉਂਦੀਆਂ ਕਦੇ ਮੈਂ ਡਰ ਜਾਂਦਾ ਸੀ ਤੇ ਕਦੇ ਹੌਸਲੇ ਨਾਲ ਖੁਦ ਨੂੰ ਸੰਭਾਲਦਾ ਸੀ ਉਹ ਕੁੜੀਆਂ ਉੱਚੀ ਆਵਾਜ਼ ਵਿੱਚ ਕਿਸੇ ਥਾਂ ਦਾ ਨਾਂ ਲੈਂਦੀਆਂ ਸਨ ਜਿਸ ਦਾ ਮੈਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਖੈਰ ਮੈਂ ਹੁਣ ਇਹਨਾਂ ਸਾਰੀਆਂ ਚੀਜ਼ਾਂ ਤੋਂ ਥੱਕ ਗਿਆ ਸੀ ਇਸ ਲਈ ਪੂਰੇ 1 ਮਹੀਨੇ ਬਾਅਦ ਸੋਚ ਲਿਆ ਕਿ ਹੁਣ ਉੱਥੇ ਜਾ ਕੇ ਰਹਿਣਾ ਹੈ ਅਗਲੇ ਹੀ ਦਿਨ ਮੈਂ ਉਹ ਪਰਚੀ ਤੇ ਲਿਖੇ ਪਤੇ ਵੱਲ ਤੁਰ ਪਿਆ ਅੰਦਰੋਂ ਥੋੜਾ ਡਰ ਵੀ ਲੱਗ ਰਿਹਾ ਸੀ ਪਰ ਹੁਣ ਡਗ ਮੰਗਾਉਣਾ ਨਹੀਂ ਸੀ ਜਿਵੇਂ ਹੀ ਮੈਂ ਉਸ ਥਾਂ ਪਹੁੰਚਿਆ ਤਾ ਵੇਖਿਆ ਕਿ ਉੱਥੇ ਗਹਿਰਾ ਸਨਾਟਾ ਸੀ ਮਤਲਬ ਉੱਥੇ ਕੋਈ ਨਹੀਂ ਰਹਿੰਦਾ ਸੀ ਜੇ ਉੱਥੇ ਕੋਈ ਨਹੀਂ ਰਹਿੰਦਾ ਸੀ ਤਾਂ ਫਿਰ ਹਰ ਕੋਈ ਮੈਨੂੰ ਕਿਉਂ ਕਹਿ ਰਿਹਾ ਸੀ ਕਿ ਉੱਥੇ ਨਾ ਜਾਵੀਂ ਜੇ ਅੰਦਰ ਗਿਆ ਤਾਂ ਮੁੜ ਵਾਪਸ ਨਹੀਂ ਆ ਸਕੇਗਾ ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ ਵੇਖਣ ਵਿੱਚ ਤਾਂ ਲੱਗ ਰਿਹਾ ਸੀ ਕਿ ਜਿਵੇਂ ਉੱਥੇ ਸਾਲਾਂ ਤੋਂ ਕੋਈ ਰਿਹਾ ਹੀ ਨਾ ਹੋਵੇ ਬਸ ਇਹੀ ਸੋਚ ਕੇ ਮੈਂ ਉੱਥੋਂ ਜਾਣ ਲਈ ਮੁੜਿਆ ਪਰ ਨਾ ਜਾਣੇ ਦਿਲ ਵਿੱਚ ਕੀ ਆ ਗਿਆ ਕਿ ਜਾਂਦੇ-ਜਾਂਦੇ ਕਦਮ ਵਾਪਸ ਮੁੜੇ ਤੇ ਸੋਚਿਆ ਕਿ ਘਰ ਦੇ ਅੰਦਰ ਜਾ ਕੇ ਵੇਖਾਂ ਫਿਰ ਹਿੰਮਤ ਕਰਕੇ ਘਰ ਦਾ ਦਰਵਾਜ਼ਾ ਖੋਲ ਕੇ ਅੰਦਰ ਦਾਖਲ ਹੋ ਗਿਆ। ਅੰਦਰ ਕਦਮ ਰੱਖਦੇ ਹੀ ਜਦੋਂ ਅੱਗੇ ਵੇਖਿਆ ਤਾਂ ਲੱਗਿਆ ਕਿ ਇਹ ਘਰ ਸਿਰਫ ਬਾਹਰੋਂ ਹੀ ਗੰਦਾ ਹੈ ਪਰ ਅੰਦਰੋਂ ਤਾਂ ਇਹ ਬੜੀ ਸੋਹਣੀ ਹਾਲਤ ਵਿੱਚ ਸੀ। ਮੈਂ ਇਹੀ ਸੋਚ ਰਿਹਾ ਸੀ ਕਿ ਅਚਾਨਕ ਪਿੱਛੋਂ ਕਿਸੇ ਨੇ ਮੇਰੇ ਸਿਰ ਤੇ ਕੁਝ ਮਾਰਿਆ ਅਤੇ ਮੈਂ ਥੱਲੇ ਡੈਗ ਕੇ ਬੇਹੋਸ਼ ਹੋ ਗਿਆ। ਨਾ ਜਾਣੇ ਕਿੰਨੀ ਦੇਰ ਬਾਅਦ ਹੋਸ਼ ਆਇਆ ਤਾਂ ਦੇਖਿਆ ਕਿ ਮੈਂ ਕਿਸੇ ਅਜਿਹੇ ਅਣਜਾਣੇ ਕਮਰੇ ਵਿੱਚ ਪਿਆ ਹੋਇਆ ਹਾਂ। ਮੈਂ ਕਬੜਾਇਆ ਹੋਇਆ ਸੀ। ਥੋੜਾ ਜਿਹਾ ਉੱਠਣ ਲੱਗਾ ਤਾਂ ਨਜ਼ਰ ਅੱਗੇ ਗਈ ਜਿੱਥੇ ਸੱਤ ਗੋਰੀਆਂ ਖੜੀਆਂ ਸਨ ਮੇਰਾ ਨਾਮ ਬਲਜੀਤ ਸਿੰਘ ਹੈ ਅਤੇ ਮੈਂ ਇੱਕ ਆਮ ਪਰਿਵਾਰ ਨਾਲ ਸੰਬੰਧਤ ਹਾਂ ਅਸੀਂ 6 ਭੈਣ ਭਰਾ ਹਾਂ ਦੋ ਭੈਣਾਂ ਅਤੇ ਚਾਰ ਭਰਾ ਮੇਰਾ ਨੰਬਰ ਸਭ ਤੋਂ ਵੱਡਾ ਹੈ ਜਦੋਂ ਅਸੀਂ ਛੋਟੇ ਸੀ ਤਾਂ ਸਾਡੇ ਪਿਤਾ ਜੀ ਸਾਡੀ ਜ਼ਿੰਦਗੀ ਤੋਂ ਚਲੇ ਗਏ ਉਹਨਾਂ ਦੀ ਜਾਨ ਤੋਂ ਮਗਰੋਂ ਸਾਨੂੰ ਆਪਣਾ ਆਪ ਸੰਭਾਲਣਾ ਬਹੁਤ ਔਖਾ ਸੀ ਪਰ ਸਾਡੀ ਮਾਂ ਲਈ ਤਾਂ 6 ਬੱਚਿਆਂ ਨਾਲ ਜ਼ਿੰਦਗੀ ਚਲਾਉਣਾ ਔਖਾ ਹੀ ਨਹੀਂ ਬਹੁਤ ਹੀ ਦੁਖਦਾਈ ਹੋ ਗਿਆ ਸੀ ਉਹੀ ਵੇਲਾ ਸੀ ਜਦੋਂ ਮੈਨੂੰ ਅਹਿਸਾਸ ਹੋਇਆ ਕਿ ਹੁਣ ਮੈਂ ਇਸ ਘਰ ਦਾ ਵੱਡਾ ਹਾਂ ਅਤੇ ਹੁਣ ਮੈਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਪਰ ਮੈਂ ਤਾਂ ਅਜੇ 10ਵੀਂ ਕਲਾਸ ਵਿੱਚ ਹੀ ਸੀ ਇਸ ਕਰਕੇ ਮਾਂ ਨੇ ਮੈਨੂੰ ਪਿਆਰ ਨਾਲ ਮਨਾ ਕੇ ਪੜ੍ਹਾਈ ਵੱਲ ਲਾਇਆ ਤੇ ਕਿਹਾ ਕਿ 10ਵੀਂ ਦੇ ਬਾਅਦ ਮੈਂ ਤੈਨੂੰ ਇਹ ਜ਼ਿੰਮੇਵਾਰੀ ਦੇਵਾਂਗੀ ਪਰ ਅਜੇ ਤੂੰ ਪੜ੍ਹਾਈ ਤੇ ਧਿਆਨ ਦੇ ਉਸ ਦਿਨ ਤੋਂ ਮੇਰਾ ਪੜ੍ਹਾਈ ਵਿੱਚ ਦਿਨ ਲੱਗਣ ਲੱਗ ਪਿਆ ਮਾਂ ਲੋਕਾਂ ਦੇ ਕੱਪੜੇ ਸਿਉਂਕੇ ਅਤੇ ਕੁਝ ਘਰਾਂ ਵਿੱਚ ਕੰਮ ਕਰਕੇ ਇਹ ਘਰ ਚਲਾਉਂਦੀ ਸੀ ਜਦੋਂ ਮੈਂ ਮਾਂ ਨੂੰ ਇੰਨੇ ਥੱਕੇ ਖਾਂਦੇ ਵੇਖਦਾ ਸੀ ਮੇਰਾ ਦਿਲ ਰੋ ਪੈਂਦਾ ਸੀ ਮੈਂ ਕਈ ਵਾਰੀ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਮਾਂ ਦੀ ਮਦਦ ਕਰ ਸਕਾਂ ਪਰ ਕਿਸੇ ਨੇ ਵੀ ਮੈਨੂੰ ਨੌਕਰੀ ਨਹੀਂ ਦਿੱਤੀ ਫਿਰ 10ਵੀਂ ਦੇ ਇਮਤਿਹਾਨ ਹੋਏ ਅਤੇ ਮੇਰੇ ਬਹੁਤ ਵਧੀਆ ਨੰਬਰ ਆਏ ਮੇਰੀ ਸਫਲਤਾ ਵੇਖ ਕੇ ਮਾਂ ਦੀਆਂ ਅੱਖਾਂ ਭਰ ਆਈਆਂ ਇਹ ਮੇਰੇ ਪਿਤਾ ਅਤੇ ਮਾਂ ਦੀ ਇੱਛਾ ਸੀ ਕਿ ਉਹ ਆਪਣੇ ਬੱਚਿਆਂ ਨੂੰ ਸਫਲ ਹੁੰਦਾ ਵੇਖਣ ਪਰ ਪਾਪਾ ਦਾ ਤਾਂ ਸਮਾਂ ਤਾਂ ਘਟ ਸੀ ਉਹ ਤਾਂ ਚਲੇ ਗਏ ਸਨ ਮਾਂ ਨੇ ਰੋਣਾ ਸ਼ੁਰੂ ਕਰ ਦਿੱਤਾ ਅਤੇ ਪਾਪਾ ਨੂੰ ਯਾਦ ਕਰਨ ਲੱਗੀ ਮੈਨੂੰ ਵੀ ਦੁੱਖ ਹੋਇਆ ਪਰ ਮੈਂ ਕੀ ਕਰ ਸਕਦਾ ਸੀ ਮੈਂ ਮਾਂ ਨੂੰ ਸਹਾਰਾ ਦਿੱਤਾ ਤੇ ਆਪਣੇ ਹੋਣ ਦਾ ਅਹਿਸਾਸ ਦਵਾਉਂਦਾ ਰਿਹਾ ਇਸੇ ਤਰ੍ਹਾਂ ਸਮਾਂ ਲੰਘਦਾ ਗਿਆ ਮੈਂ ਘਰ ਵਿੱਚ 7ਵੀਂ ਅਤੇ 8ਵੀਂ ਦੇ ਬੱਚਿਆਂ ਨੂੰ ਟਿਊਸ਼ਨ ਪੜਾਉਣ ਲੱਗ ਪਿਆ ਅਤੇ ਆਪਣੀ ਪੜ੍ਹਾਈ ਵੀ ਜਾਰੀ ਰੱਖੀ ਚੰਗੇ ਨੰਬਰਾਂ ਨਾਲ ਮੈਂ 12ਵੀਂ ਕਰ ਗਿਆ ਨੰਬਰ ਵਧੀਆ ਆਉਣ ਕਾਰਨ ਮੈਨੂੰ ਸਕਾਲਰਸ਼ਿਪ ਵੀ ਮਿਲਣ ਲੱਗੀ ਪਰ ਮੈਂ ਪੜ੍ਹਨਾ ਨਹੀਂ ਚਾਹੁੰਦਾ ਸੀ ਮੈਂ ਤਾਂ ਮਾਂ ਦਾ ਹੱਥ ਵਟਾਉਣਾ ਚਾਹੁੰਦਾ ਸੀ ਪਰ ਮਾਂ ਨੇ ਚੰਗੇ ਨੰਬਰ ਦੇਖ ਕੇ ਮੈਨੂੰ ਅੱਗੇ ਪੜ੍ਹਨ ਲਈ ਮਜਬੂਰ ਕਰ ਦਿੱਤਾ ਨਾ ਚਾਹੁੰਦੇ ਹੋਏ ਵੀ ਮੈਨੂੰ ਬੀਐਸਸੀ ਕਰਨੀ ਪਈ। ਬੀਐਸਸੀ ਦੌਰਾਨ ਸਾਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰ ਸਭ ਤੋਂ ਵੱਡੀ ਮੁਸ਼ਕਲ ਛੋਟੀ ਭੈਣ ਦੀ ਬਿਮਾਰੀ ਸੀ। ਉਸ ਨੂੰ ਐਪੀਡਿਕਸ ਹੋ ਗਿਆ ਸੀ ਅਤੇ ਆਪਰੇਸ਼ਨ ਕਰਵਾਉਣਾ ਲਾਜ਼ਮੀ ਸੀ। ਪਰ ਸਾਡੇ ਕੋਲ ਇੰਨੇ ਪੈਸੇ ਨਹੀਂ ਸਨ। ਮਾਂ ਨੇ ਹਰ ਜਗ੍ਹਾ ਜਿੱਥੇ ਉਹ ਕੰਮ ਕਰਦੀ ਸੀ, ਉੱਥੋਂ ਅਗਲੇ ਮਹੀਨੇ ਦੀ ਤਨਖਾਹ ਐਡਵਾਂਸ ਲੈ ਲਈ। ਫਿਰ ਵੀ ਪੈਸੇ ਪੂਰੇ ਨਹੀਂ ਹੋਏ। ਮਜਬੂਰੀ ਵਿੱਚ ਮਾਂ ਨੇ ਆਪਣੀਆਂ ਸੋਹਣੀਆਂ ਵਾਲੀਆਂ ਵੇਚ ਦਿੱਤੀਆਂ। ਤਾਂ ਜੋ ਛੋਟੀ ਭੈਣ ਦਾ ਆਪਰੇਸ਼ਨ ਹੋ ਸਕੇ ਇਹ ਸਭ ਆਪਣੀਆਂ ਅੱਖਾਂ ਨਾਲ ਵੇਖਣਾ ਮੇਰੇ ਲਈ ਬਹੁਤ ਦਰਦਨਾਕ ਸੀ ਪਿਤਾ ਜੀ ਜੋ ਵਾਲੀਆਂ ਮਾਂ ਲਈ ਪਿਆਰ ਨਾਲ ਲਿਆਏ ਸਨ ਉਹ ਅੱਜ ਵੇਚਣੀਆਂ ਪਈਆਂ ਉਸੇ ਦਿਨ ਮੈਂ ਫੈਸਲਾ ਕਰ ਲਿਆ ਕਿ ਹੁਣ ਮੈਂ ਇੰਨੀ ਮਿਹਨਤ ਕਰਾਂਗਾ ਕਿ ਮਾਂ ਲਈ ਇਹਨਾਂ ਤੋਂ ਵੀ ਵਧੀਆ ਸੋਨਾ ਬਣਵਾ ਸਕਾਂ ਉਸੇ ਸਮੇਂ ਦੌਰਾਨ ਮੈਂ ਦੁਬਈ ਦੇ ਵੀਜ਼ੇ ਲਈ ਅਰਜੀ ਦੇ ਦਿੱਤੀ ਇਹ ਸਾਰਾ ਕੰਮ ਮਾਂ ਨੇ ਆਪਣੇ ਭਰਾ ਨੂੰ ਕਹਿ ਕੇ ਕਰਵਾਇਆ ਸੀ ਮਾਮਾ ਜੀ ਨੇ ਸਾਫ਼ ਕਿਹਾ ਸੀ ਕਿ ਜੇਕਰ ਮੈਂ ਵੀਜ਼ਾ ਭੇਜ ਰਿਹਾ ਹਾਂ ਅਤੇ ਪੈਸੇ ਲਾ ਰਿਹਾ ਹਾਂ ਤਾਂ ਜਦੋਂ ਇਹ ਮੁੰਡਾ ਕਮਾਉਣ ਲੱਗੇ ਇਹ ਮੇਰੇ ਪੈਸੇ ਵਾਪਸ ਕਰੇ ਅਤੇ ਇੱਥੇ ਆ ਕੇ ਆਪਣੀ ਨੌਕਰੀ ਅਤੇ ਰਹਿਣ ਦੀ ਥਾਂ ਵੀ ਲੱਭ ਲਵੇ। ਮਾਮਾ ਜੀ ਦੀ ਇਹ ਗੱਲ ਸੁਣ ਕੇ ਮੈਨੂੰ ਅਸਲ ਅਹਿਸਾਸ ਹੋਇਆ ਕਿ ਮੈਂ ਅਸਲ ਵਿੱਚ ਅਨਾਥ ਹਾਂ। ਫਿਰ ਕੁਝ ਸਮੇਂ ਬਾਅਦ ਮੈਂ ਦੁਬਈ ਚਲਾ ਗਿਆ। ਉੱਥੇ ਜਾ ਕੇ ਸਭ ਤੋਂ ਪਹਿਲਾਂ ਇੱਕ ਕਮਰਾ ਲਿਆ ਰਹਿਣ ਲਈ ਅਤੇ ਫਿਰ ਨੌਕਰੀ ਲੱਭਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਦੁਬਈ ਵਿੱਚ ਨੌਕਰੀ ਲੱਭਣਾ ਮੇਰੀ ਜ਼ਿੰਦਗੀ ਦਾ ਸਭ ਤੋਂ ਔਖਾ ਪੜਾ ਸੀ। ਪਰ ਨਾ ਜਾਣੇ ਕਿਵੇਂ ਹਿੰਮਤ ਕਰਕੇ ਕੋਸ਼ਿਸ਼ ਕੀਤੀ ਅਤੇ 3 ਮਹੀਨੇ ਬਾਅਦ ਸੜਕਾਂ ਦੀ ਸਫਾਈ ਦੀ ਨੌਕਰੀ ਲੱਗ ਗਈ। ਇਹਨਾਂ 3 ਮਹੀਨਿਆਂ ਵਿੱਚ ਮੈਂ ਜ਼ਿੰਦਗੀ ਦਾ ਸਭ ਤੋਂ ਬੁਰਾ ਸਮਾਂ ਦੇਖਿਆ ਸੀ। ਚਾਹੇ ਉਹ ਫੁੱਟਪਾਥ ਤੇ ਸੌਣਾ ਹੋਵੇ ਜਾਂ ਲਗਾਤਾਰ 3-3 ਦਿਨਾਂ ਤੱਕ ਭੁੱਖਾ ਰਹਿਣਾ ਹੋਵੇ। ਪਰ ਇਹ ਮਜਾਲ ਨਹੀਂ ਕਿ ਮੈਂ ਆਪਣੀ ਮਾਂ ਨੂੰ ਘਰੇ ਫੋਨ ਕਰਕੇ ਆਪਣੀ ਹਾਲਤ ਦੱਸ ਦਿੰਦਾ। ਮੇਰੇ ਲਈ ਇਹੀ ਸਭ ਤੋਂ ਔਖਾ ਕੰਮ ਸੀ। ਜਦੋਂ ਮੈਨੂੰ ਨੌਕਰੀ ਮਿਲੀ ਤਾਂ ਕੰਪਨੀ ਦੇ ਨਿਯਮਾਂ ਅਨੁਸਾਰ ਮੈਨੂੰ ਇੱਕ ਕਮਰਾ ਵੀ ਅਲਾਟ ਕੀਤਾ ਗਿਆ ਮੈਂ ਉਸੇ ਵਿੱਚ ਇੱਜ਼ਤ ਨਾਲ ਰਹਿਣ ਲੱਗ ਪਿਆ ਮੈਂ ਆਪਣੀ ਮਾਂ ਨੂੰ ਕਦੇ ਵੀ ਇਹ ਨਹੀਂ ਦੱਸਿਆ ਸੀ ਕਿ ਮੈਂ ਕਿਹੜੀ ਨੌਕਰੀ ਕਰ ਰਿਹਾ ਹਾਂ ਮੈਨੂੰ ਸਿਰਫ ਇਹੀ ਪਤਾ ਸੀ ਕਿ ਮੈਂ ਜਿੰਨਾ ਕਮਾਉਂਦਾ ਹਾਂ ਉਸ ਦਾ ਅੱਧਾ ਹਿੱਸਾ ਮੇਰੇ ਲਈ ਹੈ ਅਤੇ ਬਾਕੀ ਸਿਰਫ ਘਰ ਵਿੱਚ ਬੈਠੇ ਮਾਂ ਭੈਣ ਭਰਾ ਲਈ ਦੋ ਸਾਲ ਹੋ ਗਏ ਸਨ ਮੈਨੂੰ ਦੁਬਈ ਦੀਆਂ ਸੜਕਾਂ ਉੱਤੇ ਸਫਾਈ ਦਾ ਕੰਮ ਕਰਦੇ ਹੋਏ ਇੱਕ ਦਿਨ ਮੈਨੂੰ ਇੱਕ ਕਾਗਜ਼ ਮਿਲਿਆ ਜਸਤੇ ਲਿਖਿਆ ਸੀ ਜੇ ਅਮੀਰ ਹੋਣਾ ਚਾਹੁੰਦਾ ਹੈ ਤਾਂ ਇਸ ਪਤੇ ਤੇ ਪਹੁੰਚ ਜਾ ਮੈਂ ਉਸੇ ਪਤੇ ਤੇ ਗਿਆ ਤਾਂ ਪਤਾ ਲੱਗਾ ਕਿ ਇੱਥੇ ਤਾਂ ਸਾਲਾਂ ਤੋਂ ਕੋਈ ਨਹੀਂ ਰਹਿੰਦਾ ਮੈਂ ਵਾਪਸ ਮੁੜਨ ਹੀ ਲੱਗਾ ਪਰ ਫਿਰ ਸੋਚ ਕੇ ਘਰ ਦੇ ਅੰਦਰ ਚਲਾ ਗਿਆ ਅਜੇ ਅੰਦਰ ਗਿਆ ਹੀ ਸੀ ਕਿ ਕਿਸੇ ਨੇ ਮੈਨੂੰ बेहोश ਕਰ ਦਿੱਤਾ ਜਦੋਂ ਅੱਖਾਂ ਖੁੱਲੀਆਂ ਤਾਂ ਸਾਹਮਣੇ ਸੱਤ ਗੋਰੀਆਂ ਖੜੀਆਂ ਸਨ ਉਹਨਾਂ ਨੂੰ ਵੇਖ ਕੇ ਮੈਂ ਬਹੁਤ ਘਬਰਾ ਗਿਆ ਮੈਂ ਤੁਰੰਤ ਉੱਠ ਕੇ ਭੱਜਣ ਲੱਗਿਆ ਪਰ ਉਹਨਾਂ ਨੇ ਮੈਨੂੰ ਫੜ ਲਿਆ ਤੇ ਆਖਣ ਲੱਗੀਆਂ ਜੋ ਇੱਥੇ ਆ ਜਾਂਦਾ ਹੈ ਉਹ ਮੋੜ ਕਦੇ ਬਾਹਰ ਨਹੀਂ ਜਾਂਦਾ ਮੈਂ ਡਰ ਗਿਆ ਮੇਰਾ ਸਾਹ ਰੁਕਣ ਲੱਗਿਆ ਕਿ ਹਣ ਮੇਰੀ ਮਾਂ ਦਾ ਕੀ ਬਣੇਗਾ ਮੈਂ ਉਸ ਸਮੇਂ ਨੂੰ ਲਾਣ ਦੇ ਦਿੱਤੀ ਜਿਸ ਵੇਲੇ ਮੈਂ ਲਾਲਚ ਵਿੱਚ ਆ ਕੇ ਇੱਥੇ ਆ ਗਿਆ ਸੀ ਕੁਝ ਹੀ ਸਮੇਂ ਬਾਅਦ ਇੱਕ ਹੋਰ ਔਰਤ ਬਾਹਰ ਆਈ ਜੋ ਬਹੁਤ ਸਾਰੇ ਸੋਨੇ ਨਾਲ ਲਤਪਤ ਸੀ ਉਹ ਆਖਣ ਲੱਗੀ ਕੀ ਤੈਨੂੰ ਨਹੀਂ ਪਤਾ ਕਿ ਇੱਥੇ ਕੀ ਹੋਇਆ ਸੀ ਮੈਂ ਨਾ ਵਿੱਚ ਸਿਰ ਹਿਲਾਇਆ ਤਾਂ ਉਹਨਾਂ ਨੇ ਕਹਾਣੀ ਦੱਸਣੀ ਸ਼ੁਰੂ ਕੀਤੀ ਬਹੁਤ ਸਮੇਂ ਪਹਿਲਾਂ ਇੱਥੇ ਇੱਕ ਕੁੜੀ ਰਹਿੰਦੀ ਸੀ ਜੋ ਬਹੁਤ ਖੂਬਸੂਰਤ ਸੀ ਪਰ ਉਸ ਦੇ ਨੌਕਰ ਬਹੁਤ ਹੀ ਖਰਾਬ ਇਨਸਾਨ ਸਨ ਇੱਕ ਦਿਨ ਉਹ ਦਰਿੰਦੇ ਬਣ ਗਏ ਅਤੇ ਉਸ ਉੱਤੇ ਜ਼ੁਲਮ ਕਰ ਬੈਠੇ ਉਹ ਸਹਿ ਨਾ ਸਕੀ ਤੇ ਮਰ ਗਈ ਕਿਹਾ ਜਾਂਦਾ ਹੈ ਕਿ ਉਸ ਦੀ ਰੂਹ ਅੱਜ ਵੀ ਇੱਥੇ ਵਸਦੀ ਹੈ ਇਸੇ ਕਰਕੇ ਲੋਕ ਮੁੜ ਕੇ ਇੱਥੇ ਨਹੀਂ ਆਉਂਦੇ ਉਸ ਦੀ ਕਹਾਣੀ ਸੁਣ ਕੇ ਮੈਨੂੰ ਬਹੁਤ ਅਫਸੋਸ ਹੋਇਆ ਪਰ ਇਸ ਤੋਂ ਵੀ ਵੱਧ ਮੈਨੂੰ ਆਪਣੇ ਆਪ ਉੱਤੇ ਅਫਸੋਸ ਹੋਇਆ ਕਿ ਹੁਣ ਮੈਂ ਕਿਸੇ ਕਾਬਲ ਨਹੀਂ ਰਹਾ ਮੈਂ ਲਗਾਤਾਰ ਸੋਚ ਵਿੱਚ ਡੁੱਬਿਆ ਹੋਇਆ ਸੀ ਕਿ ਉਹ ਔਰਤ ਮੈਨੂੰ ਵੇਖ ਕੇ ਆਖਣ ਲੱਗੀ ਹੁਣ ਅਫਸੋਸ ਕਰਨ ਦਾ ਕੋਈ ਲਾਭ ਨਹੀਂ ਜੋ ਕੁਝ ਮੈਂ ਕਹੀ ਜਾਵਾਂ ਤੁਸੀਂ ਉਹੀ ਕਰਦੇ ਜਾਓ ਮੈਂ ਖੁਸ਼ ਹੋ ਕੇ ਪੁੱਛਣ ਲੱਗਾ ਕੀ ਫਿਰ ਮੈਨੂੰ ਇੱਥੋਂ ਆਜ਼ਾਦੀ ਮਿਲ ਜਾਊਗੀ ਉਹ ਆਖਣ ਲੱਗੀ ਹਾਂ ਪਰ ਤੈਨੂੰ ਸਾਡੀ ਹਰ ਗੱਲ ਮੰਨਣੀ ਪਵੇਗੀ ਇਹ ਸੁਣ ਕੇ ਮੈਂ ਤੁਰੰਤ ਮਨਜ਼ੂਰ ਕਰ ਲਿਆ ਕਿਉਂਕਿ ਮੈਨੂੰ ਵੀ ਸਿਰਫ ਆਜ਼ਾਦੀ ਚਾਹੀਦੀ ਸੀ ਫਿਰ ਉਸ ਔਰਤ ਨੇ ਦੱਸਣਾ ਸ਼ੁਰੂ ਕੀਤਾ ਇਸ ਥਾਂ ਬਾਰੇ ਜੋ ਕਹਾਣੀ ਬਾਹਰ ਪਹੁੰਚੀ ਹੈ ਜਿਸ ਕਰਕੇ ਇੱਥੇ ਲੋਕ ਨਹੀਂ ਆਉਂਦੇ ਉਹ ਮੇਰੀ ਬਣਾਈ ਹੋਈ ਹੈ ਤੇ ਫੈਲਾਈ ਹੋਈ ਹੈ ਅਸਲ ਵਿੱਚ ਇਹ ਘਰ ਉਹ ਥਾਂ ਹੈ ਜਿੱਥੇ ਕੋਈ ਨਹੀਂ ਆਉਂਦਾ ਮਤਲਬ ਕੋਈ ਵੀ ਨਹੀਂ ਸਿਵਾਏ ਉਹਨਾਂ ਦੇ ਜਿਨ੍ਹਾਂ ਨੂੰ ਮੈਂ ਚਾਉਂਦੀ ਹਾਂ ਇੱਥੇ ਜਿੰਨੇ ਵੀ ਲੋਕ ਰਹਿੰਦੇ ਹਨ ਉਹ ਸਾਰੇ ਮੇਰੇ ਅਧੀਨ ਹਨ ਅਤੇ ਮੇਰੇ ਲਈ ਕੰਮ ਕਰਦੇ ਹਨ ਇਹ ਉਹ ਲੋਕ ਹਨ ਜਿਨ੍ਹਾਂ ਨੂੰ ਮੈਂ ਪੁਲਿਸ ਤੋਂ ਲੁਕਾ ਕੇ ਰੱਖਿਆ ਹੋਇਆ ਹੈ ਇਹ ਸਾਰੇ ਗੈਰ ਕਾਨੂੰਨੀ ਤਰੀਕੇ ਨਾਲ ਵੱਖ-ਵੱਖ ਥਾਵਾਂ ਤੋਂ ਦੁਬਈ ਆਏ ਸਨ ਅਧਿ ਜਿਵੇਂ ਹੀ ਪੁਲਿਸ ਨੂੰ ਉਹਨਾਂ ਦੀ ਖਬਰ ਮਿਲਦੀ ਹੈ ਮੈਂ ਉਹਨਾਂ ਨੂੰ ਆਪਣੇ ਅਧੀਨ ਲੈ ਕੇ ਛਪਾ ਲੈਂਦੀ ਹਾਂ ਅਤੇ ਫਿਰ ਉਹਨਾਂ ਕੋਲੋਂ ਚੋਰੀਆਂ ਅਤੇ ਡਕੈਤੀਆਂ ਕਰਵਾਉਂਦੀ ਹਾਂ ਤਾਂ ਜੋ ਉਹ ਆਪਣਾ ਖਰਚਾ ਕਮਾ ਸਕਣ ਅਤੇ ਮੈਨੂੰ ਵੀ ਇੱਥੇ ਰਹਿਣ ਦੇ ਬਦਲੇ ਕੁਝ ਦੇ ਸਕਣ ਅਤੇ ਉਹ ਅਜਿਹਾ ਹੀ ਕਰਦੇ ਹਨ ਅਜੇ ਤੱਕ ਅਜਿਹਾ ਕਦੇ ਨਹੀਂ ਹੋਇਆ ਕਿ ਉਹਨਾਂ ਵਿੱਚੋਂ ਕੋਈ ਵੀ ਫੜਿਆ ਗਿਆ ਹੋਵੇ ਮੈਂ ਉਹਨਾਂ ਨੂੰ ਇੰਨੀ ਮਜ਼ਬੂਤ ਸੁਰੱਖਿਆ ਦਿੰਦੀ ਹਾਂ ਕਿ ਅਜੇ ਤੱਕ ਕੋਈ ਵੀ ਨਹੀਂ ਫੜਿਆ ਗਿਆ ਅਤੇ ਨਾ ਹੀ ਮੈਂ ਫੜਨ ਦਿੰਦੀ ਹਾਂ ਉਹ ਵਧੀਆ ਸਮਾਨ ਇਕੱਠਾ ਕਰਕੇ ਘਰ ਵੀ ਭੇਜਦੇ ਹਨ ਅਤੇ ਆਪਣੇ ਕੋਲ ਵੀ ਰੱਖਦੇ ਹਨ ਅਤੇ ਹਾਂ ਉਹ ਕੁੜੀਆਂ ਜੋ ਹਰ ਰੋਜ਼ ਤੇਰੇ ਕੋਲ ਦੌੜਦੀਆਂ ਹੋਈਆਂ ਆਉਂਦੀਆਂ ਸਨ ਉਹਨਾਂ ਨੂੰ ਵੀ ਮੈਂ ਹੀ ਭੇਜਿਆ ਸੀ ਕਿ ਸ਼ਾਇਦ ਤੂੰ ਉਹਨਾਂ ਦੀ ਗੱਲ ਮੰਨ ਕੇ ਹਮਦਰਦੀ ਵਿੱਚ ਉਹਨਾਂ ਦੇ ਨਾਲ ਚੱਲ ਪਵੇਂ ਅਤੇ ਇਸ ਘਰ ਤੱਕ ਆ ਜਾਵੇਂ ਪਰ ਤੈਨੂੰ ਆਪਣੇ ਕੰਮ ਨਾਲ ਬਹੁਤ ਪਿਆਰ ਸੀ ਇਹੀ ਪਿਆਰ ਵੇਖ ਕੇ ਮੈਂ ਫੈਸਲਾ ਕੀਤਾ ਸੀ ਕਿ ਸਾਡੀ ਟੀਮ ਵਿੱਚ ਵੀ ਇੱਕ ਅਜਿਹਾ ਮੈਂਬਰ ਹੋਣਾ ਚਾਹੀਦਾ ਹੈ ਜੋ ਆਪਣੇ ਕੰਮ ਨਾਲ ਇੰਨਾ ਪਿਆਰ ਕਰਦਾ ਹੋਵੇ ਅਸਲੀ ਸ਼ਾਮ ਵੇਲੇ ਮੈਂ ਆਪਣੀ ਟੀਮ ਦੇ ਇੱਕ ਮੁੰਡੇ ਨੂੰ ਤੇਰੇ ਕੋਲ ਭੇਜਿਆ ਸੀ ਇੱਕ ਚਿੱਠੀ ਤੇ ਐਡਰੈਸ ਆਦ ਲਿਖ ਕੇ ਤਾਂ ਜੋ ਤੂੰ ਇੱਥੇ ਆ ਕੇ ਸਾਡੇ ਨਾਲ ਮਿਲ ਕੇ ਕੰਮ ਕਰ ਸਕੇ ਅਤੇ ਸਾਨੂੰ ਹੋਰ ਜ਼ਿਆਦਾ ਫਾਇਦਾ ਹੋ ਸਕੇ ਹੁਣ ਦੱਸ ਕੀ ਤੂੰ ਸਾਡੇ ਨਾਲ ਕੰਮ ਕਰਨ ਨੂੰ ਤਿਆਰ ਹੈ ਉਹਦੀ ਗੱਲ ਸੁਣ ਕੇ ਮੈਨੂੰ ਥੋੜੀ ਹੈਰਾਨੀ ਹੋਈ ਕਿ ਇਹ ਕੀ ਆਖ ਰਹੀ ਹੈ ਕਿਉਂਕਿ ਮੇਰਾ ਤਾਂ ਉਦੇਸ਼ ਹੀ ਇਹਨਾਂ ਨੂੰ ਲੱਭਣਾ ਸੀ ਉੱਥੇ ਹੀ ਮੈਂ ਆਪਣੇ ਨਾਲ ਆਈ ਪੁਲਿਸ ਨੂੰ ਅੰਦਰ ਬੁਲਾਇਆ ਅਤੇ ਉਹ ਉਹਨਾਂ ਸਾਰਿਆਂ ਨੂੰ ਘੇਰੇ ਵਿੱਚ ਲੈ ਕੇ ਖੜੀ ਹੋ ਗਈ। ਉੱਥੇ ਮੌਜੂਦ ਸਾਰੇ ਲੋਕ ਹੱਕੇ ਬੱਕੇ ਰਹਿ ਗਏ। ਇੱਥੋਂ ਤੱਕ ਕੇ ਉਹ ਔਰਤ ਵੀ ਫਿਰ ਉਹ ਚੀਕਦੀ ਹੋਈ ਮੈਨੂੰ ਪੁੱਛਣ ਲੱਗੀ, "ਕੌਣ ਹੈ ਤੂੰ? ਅਤੇ ਇਹ ਸਾਰਾ ਕੁਝ ਸਾਡੇ ਨਾਲ ਕਿਉਂ ਕੀਤਾ?" ਉਸ ਵੇਲੇ ਮੈਂ ਉਸ ਨੂੰ ਦੱਸਿਆ, "ਸ਼ੁਰੂ ਵਿੱਚ ਮੈਂ ਦਬਈ ਵਿੱਚ ਸੜਕਾਂ ਸਾਫ਼ ਕਰਨ ਦਾ ਕੰਮ ਕਰਦਾ ਸੀ, ਜੋ ਮੈਂ ਇੱਥੋਂ ਦੀ ਸਰਕਾਰ ਵਿੱਚ ਹੱਥ ਪਾਉਣ ਲਈ ਕੀਤਾ ਸੀ। ਉਸ ਤੋਂ ਬਾਅਦ IASR ਲਈ ਚੋਣ ਹੋਈ। ਸਾਰੇ ਅਪਲਾਈ ਕਰ ਰਹੇ ਸਨ। ਤਾ ਮੈਂ ਵੀ ਹੌਸਲਾ ਕਰਕੇ ਅਪਲਾਈ ਕਰ ਦਿੱਤਾ ਮੇਰੀ ਕਿਸਮਤ ਚੰਗੀ ਸੀ ਕਿ ਮੇਰਾ ਨਾਮ ਵੀ ਆ ਗਿਆ ਅਤੇ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਕੰਮ ਪੁਲਿਸ ਨਹੀਂ ਕਰ ਸਕੀ ਉਹ ਆਈਏਐਸਆਰ ਆਪਣੀ ਖੁਫੀਆ ਏਜੰਸੀ ਰਾਈ ਕਰਦਾ ਹੈ ਇੱਥੋਂ ਤੱਕ ਕਿ ਮੈਂ ਤੁਹਾਡੇ ਵਰਗੇ ਵੱਡੇ ਚੋਰਾਂ ਨੂੰ ਵੀ ਫੜ ਲਿਆ ਤੈਨੂੰ ਕੀ ਲੱਗਿਆ ਕਿ ਮੈਨੂੰ ਪਤਾ ਨਹੀਂ ਕਿ ਤੂੰ ਕੀ ਕਰਦੀ ਹੈ ਮੈਂ ਸਿਰਫ ਤੈਨੂੰ ਵਿਖਾਉਣ ਲਈ ਸਾਰਿਆਂ ਦੇ ਅੱਗੇ ਅਜੀਹਾ ਵਿਵਹਾਰ ਕੀਤਾ ਸੀ ਜਿਵੇਂ ਮੈਨੂੰ ਇਨ੍ਹਾਂ ਧਾਵਾਂ ਬਾਰੇ ਕੁਝ ਵੀ ਨਹੀਂ ਪਤਾ ਮੈਂ ਬਿਲਕੁਲ ਅਣਜਾਣ ਬਣਿਆ ਰਿਹਾ ਅਤੇ ਹਾਂ ਮੈਂ ਉਹ ਤੇਰਾ ਸਾਥੀ ਵੀ ਫੜ ਲਿਆ ਹੈ ਜਿਸ ਨੇ ਮੈਨੂੰ ਤੇਰੇ ਕਹਿਣ ਤੇ ਡਰਾਈਵਰ ਦੀ ਨੌਕਰੀ ਦਿੱਤੀ ਸੀ ਮੈਂ ਕਿਸੇ ਚੀਜ਼ ਤੋਂ ਬੇਖਬਰ ਨਹੀਂ ਸੀ ਮੈਂ ਸਿਰਫ ਇਹ ਜਾਣਨਾ ਚਾਹੁੰਦਾ ਸੀ ਕਿ ਕਿਹੜੀ ਚਾਲ ਕਦੋਂ ਅਤੇ ਕਿਵੇਂ ਚਲਣੀ ਹੈ ਹੁਣ ਤਾਂ ਮੇਰੇ ਕੋਲ ਪੱਕੇ ਸਬੂਤ ਵੀ ਹਨ ਜਿਸ ਵਿੱਚ ਤੂੰ ਆਪਣੇ ਮੂੰਹੋਂ ਆਪਣੇ ਗੁਨਾਹ ਕਬੂਲ ਕਰ ਰਹੀ ਹੈ ਹੁਣ ਕੱਢ ਆਪਣੀ ਟੀਮ ਦੇ ਹੋਰ ਮੈਂਬਰਾਂ ਨੂੰ ਇਹ ਸੁਣ ਕੇ ਉਹ ਔਰਤ ਬਿਲਕੁਲ ਖਮੋਸ਼ ਹੋ ਗਈ ਅਤੇ ਝੂਠੇ ਹੰਝੂ ਵਹਾ ਕੇ ਮੰਨਤਾ ਕਰਨ ਲੱਗੀ ਪਰ ਮੈਂ ਕਿਵੇਂ ਮੰਨਦਾ ਮੈਂ ਆਪ ਆਪਣੀਆਂ ਅੱਖਾਂ ਨਾਲ ਉਹਨੂੰ ਸਭ ਕੁਝ ਕਰਦੇ ਦੇਖਿਆ ਸੀ ਐਸ ਲਈ ਉਸ ਦੇ ਰੋਣ ਤੋਣ ਨੂੰ ਕਿਸੇ ਗਣਤੀ ਵਿੱਚ ਨਾ ਲਿਆ ਮੇਰੀ ਟੀਮ ਨੇ ਉਸ ਦੀ ਟੀਮ ਦੇ ਹੋਰ ਮੈਂਬਰ ਵੀ ਗ੍ਰਿਫਤਾਰ ਕਰ ਲਏ ਅਤੇ ਉਹ ਲੋਕ ਵੀ ਫੜ ਲਏ ਗਏ ਜੋ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਆ ਕੇ ਛੁਪੇ ਹੋਏ ਸਨ ਸਾਰੇ ਫੜ ਲਏ ਗਏ ਸਨ ਅਤੇ ਹੁਣ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਲਜਾਇਆ ਗਿਆ ਹੁਣ ਅਗਲਾ ਕੰਮ ਪੁਲਿਸ ਦਾ ਸੀ ਸਾਡਾ ਕੰਮ ਇੱਥੋਂ ਤੱਕ ਸੀ ਜੋ ਕਿ ਬੜੇ ਹੀ ਚੰਗੇ ਢੰਗ ਨਾਲ ਪੂਰਾ ਹੋ ਗਿਆ ਸੀ ਮੈਂਟਾ ਵਿੱਚ ਉਹਨਾਂ ਦੇ ਖੇਡ ਦਾ ਅੰਤ ਹੋ ਗਿਆ ਅਤੇ ਜਦੋਂ ਇਹ ਕੇਸ ਹੱਲ ਹੋਇਆ ਤਾਂ ਦੁਬਈ ਦੀ ਸਰਕਾਰ ਵੱਲੋਂ ਮੇਰੀ ਤਰੱਕੀ ਕਰ ਦਿੱਤੀ ਗਈ ਕਿਉਂਕਿ ਇਹ ਉਹ ਲੋਕ ਸਨ ਜਿਨ੍ਹਾਂ ਦੇ ਪਿੱਛੇ 1 ਸਾਲ ਤੋਂ ਦੁਬਈ ਦੀ ਪੁਲਿਸ ਲੱਗੀ ਹੋਈ ਸੀ ਅਤੇ ਹਾਂ ਜੋ ਗੱਲਾਂ ਸ਼ੁਰੂ ਵਿੱਚ ਮੈਂ ਦਸੀਆਂ ਸਨ ਉਹ ਸਾਰੀਆਂ ਸੱਚ ਸਨ ਪਰ ਬਾਅਦ ਦੀਆਂ ਕੁਝ ਗੱਲਾਂ ਅਜਈਆਂ ਸਨ ਜਿਨ੍ਹਾਂ ਨੂੰ ਜੇ ਜ਼ਾਹਰ ਕਰ ਦਿੱਤਾ ਜਾਂਦਾ ਤਾਂ ਸ਼ਾਇਦ ਲੋਕਾਂ ਨੂੰ ਸਮਝ ਨਾ ਆਉਂਦੀ ਜਿਵੇਂ ਕਿ ਮੈਂ ਆਈਏਐਸ ਆਰ ਵਿੱਚ ਹੋਣ ਦੇ ਬਾਵਜੂਦ ਵੀ ਫੁੱਟਪਾਥ ਤੇ ਕਿਉਂ ਸੁੱਟਾ ਪਰ ਉਹ ਇਸ ਕਰਕੇ ਸੀ ਕਿਉਂਕਿ ਉਸ ਸਮੇਂ ਮੇਰੇ ਕੋਲ ਸੱਚਮੁੱਚ ਕੋਈ ਨੌਕਰੀ ਨਹੀਂ ਸੀ ਮੈਂ ਭੁੱਖਾ ਵੀ ਰਿਹਾ ਕਿਉਂਕਿ ਉਸ ਸਮੇਂ ਮੇਰੇ ਕੋਲ ਕੋਈ ਜੌਬ ਨਹੀਂ ਸੀ ਪਰ ਸੜਕਾਂ ਦੀ ਸਫਾਈ ਵਾਲਾ ਕੰਮ ਕਰਨ ਤੋਂ ਬਾਅਦ ਜਦੋਂ ਆਈਏਐਸ ਆਰ ਵਿੱਚ ਮੇਰੀ ਸਿਲੈਕਸ਼ਨ ਹੋਈ ਤਾਂ ਇਹ ਖਬਰ ਮੇਰੀ ਮਾਂ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਨਹੀਂ ਪਤਾ ਸੀ ਇਥੋਂ ਤੱਕ ਕਿ ਮੇਰੇ ਆਪਣੇ ਮਾਮੇ ਨੂੰ ਵੀ ਨਹੀਂ ਮੈਂ ਸਾਫ਼ ਸਫਾਈ ਦਾ ਕੰਮ ਇਸ ਲਈ ਜਾਰੀ ਰੱਖਿਆ ਤਾ ਜੋ ਕਿਸੇ ਨੂੰ ਵੀ ਮੇਰੇ ਉੱਤੇ ਸ਼ੱਕ ਨਾ ਹੋਵੇ ਤੇ ਮੈਂ ਆਸਾਨੀ ਨਾਲ ਆਪਣਾ ਗੋਪਤ ਕੰਮ ਕਰ ਸਕਾਂ ਇਸ ਤੋਂ ਇਲਾਵਾ ਮੇਰੇ ਮਾਮਾ ਜੀ ਜੋ ਕਿ ਦੁਬਈ ਵਾਜ ਹੀ ਰਹਿੰਦੇ ਹਨ ਉਹਨਾਂ ਨੇ ਅੱਜ ਤੱਕ ਕਦੇ ਪਿੱਛੇ ਮੁੜ ਕੇ ਮੈਨੂੰ ਨਹੀਂ ਦੇਖਿਆ ਨਾ ਹੀ ਕਦੇ ਪੁੱਛਿਆ ਕਿ ਤੂੰ ਜ਼ਿੰਦਾ ਵੀ ਹੈ ਜਾਂ ਨਹੀਂ ਸੋ ਦੋਸਤੋ ਇਹ ਸੀ ਆਪਣੀ ਅੱਜ ਦੀ ਕਹਾਣੀ ਮੈਂ ਪੂਰੀ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ ਅਤੇ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਪਸੰਦ ਆਈ ਤਾਂ ਤੁਸੀਂ ਵੀ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਹਾਈਪ ਵੀ ਜ਼ਰੂਰ ਕਰ ਦੇਣਾ ਅਤੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਨਾ ਅਤੇ ਕਮੈਂਟ ਵਿੱਚ ਇਹ ਵੀ ਦੱਸਣਾ ਕਿ ਤੁਸੀਂ ਕਹਾਣੀ ਕਿੱਥੋਂ ਇੰਜੋਏ ਕਰ ਰਹੇ ਹੋ ਕਿਉਂਕਿ ਉਸ ਨਾਲ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਹੋਰ ਵੀ ਕਹਾਣੀਆਂ ਬਣਾਉਣ ਦਾ ਹੌਸਲਾ ਮਿਲਦਾ ਹੈ ਸੋ ਦੋਸਤੋ ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਸਿੱਖਿਆ ਦੇਣ ਵਾਲੀ ਕਹਾਣੀ ਦੇ ਨਾਲ ਉਦੋਂ ਤੱਕ ਲਈ ਦਿਓ ਇਜਾਜ਼ਤ ਧੰਨਵਾਦ ਜੀ